ਤੇ ਵੱਡੀ ਖਬਰ ਦਾ ਰੁਖ ਕਰਾਂਗੇ। ਦੱਸਦੇ ਕਿ barnala ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। barnala ਦੇ ਵਿਖੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਅਪਰਾਧ ਨੂੰ ਅੰਜਾਮ ਦਿੱਤਾ ਗਿਆ ਹੈ। barnala ਦੇ ਵਿਖੇ ਵੱਡੀ ਘਟਨਾ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸਰਪੰਚ ਦਾ ਕਤਲ ਕੀਤਾ ਗਿਆ ਹੈ। barnala ਦੇ ਵਿਖੇ ਮੌਜੂਦਾ ਸਰਪੰਚ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ ਹੈ। ਵੱਡੀ ਖਬਰ ਹੈ ਇਸ ਵਕਤ, ਨੌਜਵਾਨ ਸਰਪੰਚ ਦਾ ਕਤਲ ਕੀਤਾ ਗਿਆ ਹੈ। ਮੌਜੂਦਾ ਸਰਪੰਚ ਸੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦਾ ਕਤਲ ਕੀਤਾ ਗਿਆ ਹੈ। barnala ਦੇ ਵਿਖੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਦੇ ਕਿ ਮੁਲਜ਼ਮ ਜਿਹੜੇ ਨੇ ਮੌਕੇ ਤੋਂ ਫਰਾਰ ਨੇ। ਨੌਜਵਾਨ Sarpanch Sukhjit ਸਿੰਘ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਸਰਪੰਚ ਸੁਖਜੀਤ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਹੈ ਜਾਗਰੂਕ ਕਰਦਾ ਸੀ ਤੇ ਸਰਪੰਚੀ ਚੋਣਾਂ ਦੇ ਸਮੇਂ ਤੋਂ ਹੀ ਦੁਸ਼ਮਣੀ ਦਾ ਮਾਹੌਲ ਜਿਹੜਾ ਹੈ ਬਣਿਆ ਹੋਇਆ ਹੈ ਤੇ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਜਿਹੜਾ ਹੈ ਪੈਦਾ ਹੋ ਚੁੱਕਿਆ ਹੈ। ਦੱਸਦੇ ਕਿ ਮੁਲਜ਼ਮ ਜਿਹੜੇ ਨੇ ਮੌਕੇ ਤੋਂ ਫਰਾਰ ਨੇ। ਕਤਲ ਦਾ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਫਰਾਰ ਹੋ ਚੁੱਕੇ ਨੇ। barnala ਦੇ ਵਿੱਚ ਘਟਨਾ ਜਿਹੜੀ ਹੈ ਵਾਪਰੀ ਹੈ। ਦੱਸਦੇ ਕਿ barnala ਦੇ ਵਿਖੇ ਸਰਪੰਚ ਦਾ ਕਤਲ ਕੀਤਾ ਗਿਆ ਹੈ। ਤੇ barnala ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਨੌਜਵਾਨ ਸਰਪੰਚ ਦਾ ਜਿਹੜਾ ਹੈ ਕੁਝ ਵਿਅਕਤੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਤੇ barnala ਦੇ ਵਿੱਚ ਘਟਨਾ ਜਿਹੜੀ ਹੈ ਵਾਪਰੀ ਹੈ। ਦੱਸਦੇ ਕਿ barnala ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਨੌਜਵਾਨ ਦੇ ਜਿਹੜੇ ਹੈ ਸਰਪੰਚ ਦਾ ਕੁਝ ਵਿਅਕਤੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਰਪੰਚ ਜਿਹੜਾ ਹੈ ਲਗਾਤਾਰ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰ ਰਿਹਾ ਸੀ ਤੇ ਇਸ ਮੌਕੇ ਤੇ barnala ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਮ੍ਰਿਤਕ Sarpanch Sukhjit ਸਿੰਘ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਪਿੰਡ ਦੇ ਲੋਕਾਂ ਤੇ ਗੰਭੀਰ ਦੋਸ਼ ਲਾਉਂਦੇ ਹੋਏ ਕਿਹਾ ਕਿ ਸਰਪੰਚ ਦੀ ਚੋਣ ਦੇ ਸਮੇਂ ਤੋਂ ਹੀ ਆਪਸ ਦੇ ਵਿੱਚ ਦੁਸ਼ਮਣੀ ਦਾ ਮਾਹੌਲ ਜਿਹੜਾ ਹੈ ਬਣਿਆ ਹੋਇਆ ਸੀ ਤੇ ਸ਼ਾਮ ਨੂੰ ਪਿੰਡ ਦੇ ਕੁਝ ਲੋਕ ਪਿੰਡ ਦੇ ਵਿੱਚ ਨਸ਼ਾ ਲੈ ਰਹੇ ਸਨ। ਸਰਪੰਚ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਕੁਝ ਸਮੇਂ ਬਾਅਦ ਹੀ ਨਸ਼ਾ ਤਸਕਰ ਆਪਣੇ ਕੁਝ ਸਾਥੀਆਂ ਦੇ ਸਮੇਤ ਸਰਪੰਚ ਦੇ ਘਰ ਹਥਿਆਰਾਂ ਦੇ ਸਮੇਤ ਆ ਗਏ, ਜਿਸ ਤੋਂ ਬਾਅਦ ਮੌਜੂਦਾ ਸਰਪੰਚ ਨੇ ਜਿਹੜਾ ਹੈ ਸਰਪੰਚ ਦੇ ਉੱਪਰ ਸਾਥੀਆਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਬਰਛੇ ਦੇ ਹਮਲੇ ਦੇ ਕਾਰਨ ਮੌਜੂਦਾ ਸਰਪੰਚ ਸੁਖਜੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਹੈ। ਦੱਸਦੇ ਕਿ ਸਰਪੰਚ ਨੂੰ ਪਹਿਲਾਂ ਭਦੌੜ ਦੇ ਹਸਪਤਾਲ ਲਿਜਾਇਆ ਗਿਆ। ਉਸ ਤੋਂ ਬਾਅਦ ਜਿਹੜਾ ਹੈ ਉਹਨੇ ਜਿੱਥੇ ਕਿ ਉਹਨਾਂ ਦੀ ਹਾਲਤ ਗੰਭੀਰ ਹੋਣ ਦੇ ਕਰਕੇ ਹਸਪਤਾਲ ਦੇ ਵਿਖੇ barnala ਭੇਜਿਆ ਗਿਆ, ਪਰ ਰਸਤੇ ਦੇ ਵਿੱਚ ਹੀ ਸਰਪੰਚ ਸੁਖਜੀਤ ਸਿੰਘ ਦੀ ਮੌਤ ਹੋ ਗਈ। ਸੁਖਜੀਤ ਸਿੰਘ ਦੇ ਪਿਤਾ ਅਮਰਜੀਤ ਸਿੰਘ ਦੇ ਸਮੇਤ ਤਿੰਨ ਹੋਰ ਵਿਅਕਤੀ ਜਿਹੜੇ ਨੇ ਜ਼ਖਮੀ ਹੋ ਗਏ ਨੇ ਤੇ ਇਸ ਦੁਖਦਾਈ ਘਟਨਾ ਨੂੰ ਜਿਹੜਾ ਹੈ ਲੈ ਕੇ ਜਿਹੜੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਨੇ ਮੌਕੇ ਤੇ ਹੀ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਵੀ ਕੀਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਦੇ ਨਾਲ ਕਾਨੂੰਨੀ ਕਾਰਵਾਈ ਕਰਨ ਦੇ ਵੀ ਆਦੇਸ਼ ਦਿੱਤੇ ਨੇ। ਦੱਸਦੇ ਕਿ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ barnala ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਉਮਰ ਦਾ Sarpanch Sukhjit ਸਿੰਘ ਸੀ। ਇਸ ਦੀ ਉਮਰ ਜਿਹੜੀ ਹੈ ਸਿਰਫ 26 ਸਾਲ ਸੀ। ਤੇ barnala ਦੇ ਵਿਖੇ ਜਿਹੜਾ ਹੈ ਮੌਜੂਦਾ ਸਰਪੰਚ ਦਾ ਕਤਲ ਕੀਤਾ ਗਿਆ ਹੈ। ਸਭ ਤੋਂ ਘੱਟ ਉਮਰ ਵਾਲਾ ਜਿਹੜਾ ਸਰਪੰਚ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਸਿਰਫ 26 ਸਾਲ ਦਾ ਸੀ ਸੁਖਜੀਤ ਤੇ ਅਣਵਿਆਹਿਆ ਹੋਇਆ ਸੀ। ਦੱਸਦੇ ਕਿ barnala ਦੇ ਵਿੱਚ ਜਿਹੜੀ ਵੱਡੀ ਘਟਨਾ ਹੈ ਵਾਪਰੀ ਹੈ, ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਨੌਜਵਾਨ ਨੂੰ ਜਿਹੜਾ ਹੈ ਮੌਤ ਦੇ ਘਾਟ ਉਤਾਰਿਆ ਗਿਆ। ਸਰਪੰਚ ਸੁਖਜੀਤ ਲੋਕਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਪੈਦਾ ਕਰ।
ਗੁਲਾਬ ਸਿੰਘ ਛੰਨਾ ਪਿੰਡ ਦੇ ਵਿੱਚ ਖੜਿਆ, ਜਿਹੜਾ ਕਿ ਭਦੌੜ ਦੇ ਵਿੱਚ ਆਉਂਦਾ। ਦੇਰ ਰਾਤ ਸਰਪੰਚ ਦਾ ਜਿਹੜਾ ਕਿ ਛੋਟੀ ਉਮਰ ਦੇ ਵਿੱਚ ਹੀ ਉਹ ਜਿਹੜਾ ਕਿ ਸਾਡੇ ਜ਼ਿਲ੍ਹੇ ਚੋਂ ਸਰਪੰਚ ਬਣਿਆ, 26 ਸਾਲ ਦੀ ਉਮਰ ਸੀ, 450 ਵੋਟਾਂ ਤੇ ਜਿਹਨੇ ਜਿੱਤ ਪ੍ਰਾਪਤ ਕੀਤੀ ਸੀ, ਉਸ ਦਾ ਰਾਤ ਬੇਰਹਿਮੀ ਦੇ ਨਾਲ ਉਸ ਦੇ ਘਰ ਵਿੱਚ ਆ ਕੇ ਹੀ ਕਤਲ ਕਰ ਦਿੱਤਾ ਗਿਆ ਸੀ। ਉਸ ਪਿੰਡ ਦੇ ਵਿੱਚ ਖੜੇ ਆ ਅੱਜ, ਆਓ ਤੁਹਾਨੂੰ ਗੱਲਬਾਤ ਕਰਾਉਣੇ ਆ ਕਿ ਇਹ ਕਤਲ ਜਿਹੜਾ ਕਿਵੇਂ ਕੀਤਾ ਗਿਆ, ਕੀ ਗਿਆ। ਸਿਰਫ ਨਸ਼ੇ ਨੂੰ ਰੋਕਣ ਦੇ ਚੱਕਰ ਦੇ ਵਿੱਚ ਕਿ ਵੀ ਨਸ਼ਾ ਪਿੰਡ ਦੇ ਵਿੱਚ ਨਾ ਵਿਕੇ। ਕੁਝ ਨਸ਼ੇੜੀਆਂ ਨੂੰ ਇਹ ਪਸੰਦ ਨਹੀਂ ਸੀਗਾ ਕਿ ਵੀ ਇਹ ਕਿਉਂ ਰੋਕ ਰਿਹਾ, ਤੇ ਕੁਝ ਵਿਰੋਧੀਆਂ ਨੂੰ ਪਸੰਦ ਨਹੀਂ ਸੀਗਾ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਹਾਂ ਬੂਟਾ ਸਿੰਘ, ਕੀ ਕਹਿਣਾ ਚਾਹੋਗੇ, ਕਹੇ ਜਿਹੇ ਇਨਸਾਨ ਸੀ ਇਹ ਕੀ?
ਦੇਖੋ ਜੀ, ਸਾਡੇ ਪਿੰਡ ਵਾਸਤੇ ਇੱਕ ਗਊ ਇਨਸਾਨ ਸੀ, ਗਊ ਇਨਸਾਨ ਸੀ, ਬਹੁਤ ਹੀ ਵਧੀਆ, ਜਾਣੇ ਜਿੰਨਾ ਕਹਦੀਏ ਵੀ 100% ਤੋਂ ਪਲੱਸ ਇਨਸਾਨ ਵਧੀਆ ਸੀਗਾ। ਮੇਰੀ ਜਦੋਂ ਦੀ ਉਮਰ ਸੰਭਲੀ ਆ, ਮੇਰੀ ਉਮਰ ਦੇ ਵਿੱਚ, ਮੈਂ ਆਪਦੀ ਉਮਰ ਦੇ ਵਿੱਚ ਦੇਖਿਆ ਕਿ ਸਭ ਤੋਂ ਛੋਟੀ ਉਮਰ ਦਾ ਤੇ ਸਭ ਤੋਂ ਵਧੀਆ ਇਨਸਾਨ ਜੇ ਸਰਪੰਚ ਬਣਿਆ ਤਾਂ ਸੁਖਜੀਤ ਸਿੰਘ ਸੀਗਾ, ਜਿਹਦਾ ਕਿ ਰਾਤ 7:15 ਤੋਂ 7:30 ਦੇ ਵਿੱਚ ਵਿਰੋਧੀਆਂ ਦੇ ਵੱਲੋਂ ਵੋਟਾਂ ਦੀ ਰੰਜਿਸ਼ ਨੂੰ ਲੈ ਕੇ ਤੇ ਨਸ਼ੇ ਨੂੰ ਰੋਕਣ ਦੇ ਕਾਰਨ ਕਰਕੇ ਕਤਲ ਕਰ ਦਿੱਤਾ ਗਿਆ।
ਕੀ ਮਤਲਬ ਕਾਰਨ ਨਜ਼ਰ ਆਏ ਕਿ ਇਹ ਕੋਈ ਨਸ਼ੇ ਨੂੰ ਰੋਕਣ ਦੇ ਜ਼ਿਆਦਾ ਚੱਕਰ ਲੱਗਾ?
ਹਾਂਜੀ, ਜ਼ਿਆਦਾਤਰ ਵੀ ਨਸ਼ੇ ਨੂੰ ਕਿਉਂ ਰੋਕਦਾ, ਤੇ ਮੇਨ ਮਕਸਦ ਸੀਗਾ ਜੀ ਵੀ ਵੋਟਾਂ ਦੇ ਵਿੱਚ ਜਿਹੜੀ ਪਾਰਟੀ ਹਾਰੀ ਆ ਉਹਨਾਂ ਨੇ ਵੋਟਾਂ ਦੀ ਰੰਜਿਸ਼ ਦੇ ਕਾਰਨ ਬਸ ਇੱਕ ਨਸ਼ੇ ਦਾ ਇੱਕ ਇਹਨਾਂ ਨੇ ਬਹਾਨਾ ਲਾਇਆ, ਨਸ਼ੇ ਨੂੰ ਰੋਕਣਾ ਇਹਦਾ ਮੁੱਖ ਮਕਸਦ ਸੀਗਾ ਪਹਿਲਾਂ ਸੁਖਜੀਤ ਦਾ, ਵੀ ਨਸ਼ਾ ਮੇਰੇ ਪਿੰਡ ਦੇ ਵਿੱਚ ਹੋਣਾ ਨਹੀਂ ਚਾਹੀਦਾ। ਬਾਕੀ ਮੈਨੀਫੈਸਟੋ ਦੇ ਵਿੱਚ ਇਹਨੇ ਇੰਨੇ ਵਧੀਆ ਕੰਮ ਕਰਨੇ ਸੀ ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਆਪਣੇ ਜ਼ਿਮਨੀ ਚੋਣਾਂ ਹੋਈਆਂ, ਜ਼ਿਮਨੀ ਚੋਣਾਂ ਤੋਂ ਬਾਅਦ ਕਿਉਂਕਿ ਜਿਹੜਾ ਸਹੁੰ ਚੁੱਕ ਸਮਾਗਮ ਸੀਗਾ ਉਹ ਸਰਕਾਰ ਨੇ ਇਹ ਲੇਟ ਕੀਤਾ ਸੀ, ਹਜੇ ਹੁਣ ਤਾਂ ਸਹੁੰ ਚੱਕੀ ਸੀ, ਹਜੇ ਕੰਮਾਂ ਨੂੰ ਤਾਂ ਅਸੀਂ ਸ਼ੁਰੂਆਤ ਦੇਣੀ ਸੀਗੀ ਸੁਖਜੀਤ ਸਿੰਘ ਨੇ।
ਠੀਕ, ਕਹੇ ਜਿਹਾ ਇਨਸਾਨ ਸੀ ਇਹ?
ਸੁਖਜੀਤ ਸਿੰਘ ਜੀ, ਦੇਖੋ ਜੀ, ਮੈਂ ਪਹਿਲਾਂ ਵੀ ਸਰ ਜੀ ਕਹਿ ਕੇ ਹਟਿਆ ਵੀ ਇਨਸਾਨ ਤਾਂ 100 ਤੋਂ ਪਲੱਸ, 100% ਤੋਂ ਪਲੱਸ ਇਨਸਾਨ ਵਧੀਆ ਸੀ ਮੇਰੀ ਜ਼ਿੰਦਗੀ ਦੇ ਵਿੱਚ। ਹਾਂਜੀ, ਸਭ ਤੋਂ ਛੋਟੀ ਉਮਰ ਦਾ ਆਪਣੇ ਬਰਨਾਲੇ ਏਰੀਏ ਦੇ ਵਿੱਚ ਇੱਕੋ ਇੱਕ ਨੌਜਵਾਨ ਸੀਗਾ ਸਰਪੰਚ ਸੁਖਜੀਤ ਸਿੰਘ।
ਹੋਰ ਵੀ ਸਾਡੇ ਨਾ ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਬੋਲਣੇ ਪ੍ਰਧਾਨ ਜੀ।
ਹਾਕਮ ਸਿੰਘ, ਮੈਂ ਨਾਮ ਭੁੱਲ ਗਿਆ ਮੈਂ ਪਹਿਲਾਂ।
ਹਾਕਮ ਸਿੰਘ। ਹਾਂਜੀ,
ਸੁਖਜੀਤ ਆ।
ਸੁਖਜੀਤ।
ਹਾਂ,
ਮੈਨੂੰ ਤਾਂ ਇਹ ਲੱਗਦਾ ਵੀ ਨਾ ਤਾਂ ਅੱਗੇ ਬਣਿਆ ਤੇ ਨਾ ਇਦੋਂ ਬਾਅਦ ਬਣੇ ਕੋਈ ਇਹੋ ਜਿਹਾ ਮੁੰਡਾ ਸੀ ਸਾਡੇ ਪਿੰਡ ਦੀ ਖਾਤਰ। ਤੇ ਸਾਨੂੰ ਤਾਂ ਇਹ ਲੱਗਦਾ ਵੀ ਸਾਡੇ ਪਿੰਡ ਚੋਂ ਜਾਣੇ ਇਸ ਵੇਲੇ ਦੀਵਾ ਬੁਝ ਗਿਆ। ਇਹੋ ਜਿਹਾ ਨਿਸ਼ਾਨ ਸੀ, ਜਾਣੇ ਹਰੇਕ ਦੇ ਦੁੱਖ ਸੁੱਖ ਸਾਂਝਾ ਹੋਣ ਵਾਲਾ, ਹਰੇਕ ਦੇ ਪੱਖ ਲਈ ਜਾਣੇ ਪੂਰਾ ਸਹਿਯੋਗ ਲੈਂਦਾ ਸੀ। ਉਮਰ ਦੇ ਹਿਸਾਬ ਨਾਲ ਉਹਦੀ ਸੋਚ ਐਡੀ ਉੱਚੀ ਸੀ, ਯਾਨੀ ਮੈਨੂੰ ਪਤਾ ਨਹੀਂ ਹੋ ਸਕਦੀ ਸੀ ਜ਼ਿਆਦੇ ਬਸ ਨਸ਼ੇ ਦਾ ਤੇ ਵੋਟਾਂ ਦਾ, ਇਹੀ ਗੱਲ ਸੀ ਯਾਰ।
ਅੱਛਾ, ਕਿ ਨਸ਼ੇ ਨੂੰ ਰੋਕਦਾ ਸੀ ਜ਼ਿਆਦਾ?
ਨਸ਼ੇ ਨੂੰ ਤੇ ਜ਼ਿਆਦੇ ਵੋਟਾਂ ਦੀ, ਬਸ ਇਹੀ ਦੋਨੇ ਗੱਲਾਂ ਦੀ ਜ਼ਿਆਦੇ ਹੋਏਗਾ।
ਅੱਛਾ, ਇਹ ਘਰੇ ਆ ਕੇ ਕੀਤੀ ਗਈ ਹੈ?
ਹਾਂ, ਘਰੇ ਆ ਕੇ, ਅਸੀਂ ਹੈ ਤਾਂ ਘਰ ਦੂਏ ਪਾਸੇ, ਪਰ ਸੁਣਦੇ ਵੀ ਆ ਕੇ ਘਰੇ ਹੀ ਹੋਇਆ ਸਾਰਾ ਕੁਛ।
ਪਿੰਡ ਗੁਲਾਬ ਸਿੰਘ ਛੰਨਾ ਵਾਲੇ ਦੇ ਪਿੰਡ ਵਾਸੀਆਂ ਨੂੰ ਤੁਹਾਨੂੰ ਦਿਖਾਇਆ ਤੇ ਦੱਸਿਆ ਇਹ ਨਜ਼ਦੀਕ ਹੀ ਇੱਥੇ ਜਿਹੜਾ ਕਿ ਨਾਲ ਹੀ ਜਿਹੜਾ ਕਿ ਘਰ ਹੈ, ਇੱਥੇ ਜਿਹੜੇ ਕਿ ਲੜਕੇ ਨੂੰ ਘਰੇ ਆ ਕੇ ਹੀ ਸਰਪੰਚ ਨੂੰ ਜਿਹੜਾ ਕਿ ਮਾਰ ਕੇ ਬਰਛਿਆਂ ਦੇ ਨਾਲ ਤੇ ਹੋਰ ਜਿਹੜੇ ਮਾਰੂ ਹਥਿਆਰ ਆ ਉਹਨਾਂ ਨੂੰ ਨਾਲ ਲੈ ਕੇ ਉਸ ਦਾ ਬੇਰਹਿਮੀ ਦੇ ਨਾਲ ਜਿਹੜਾ ਕੀ ਹੈ ਕਤਲ ਕਰ ਦਿੱਤਾ ਗਿਆ। ਬਰਨਾਲਾ ਤੋਂ ਜੋਗੇਸ਼ ਕੁਮਾਰ ਦੇ ਨਾਲ ਪ੍ਰਵੀਨ।
ਤੇ ਇਸੇ ਤੇ ਸਾਡੇ ਸਹਿਯੋਗੀ ਪ੍ਰਵੀਨ ਰਿਸ਼ੀ ਸਾਡੇ ਨਾਲ ਜੁੜੇ ਹੋਏ ਨੇ। ਪ੍ਰਵੀਨ, ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਸਰਪੰਚ ਦਾ ਕਤਲ ਕੀਤਾ ਗਿਆ ਹੈ? ਕਾਫੀ ਕਮ ਉਮਰ ਸੀ ਸੁਖਜੀਤ ਦੀ ਤੇ ਮੌਜੂਦਾ ਸਰਪੰਚ ਸੀ ਆਮ ਆਦਮੀ ਪਾਰਟੀ ਦੇ।
ਹਾਂਜੀ ਜੀ, ਇਹ ਭਦੌੜ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦਾ ਇਹ ਪਿੰਡ ਹੈ। ਸਰਪੰਚ ਸੀਗਾ, ਇਹ ਮੌਜੂਦਾ ਸਰਪੰਚ ਸੀ, ਜਿਹੜਾ ਕਿ 450 ਵੋਟਾਂ ਦੀ ਜਿੱਤ ਪ੍ਰਾਪਤੀ ਕੀਤੀ ਸੀ ਇਹਨੇ ਪਿੰਡ ਨੇ। ਇੱਕ ਤਰਫਾ ਹੀ ਇਹਦੀ ਜਿੱਤ ਹੋਈ ਸੀ ਤੇ ਬਹੁਤ ਹੀ ਨੇਕ ਤੇ ਇਮਾਨਦਾਰ ਸੀਗਾ, ਨਸ਼ੇ ਦਾ ਵਿਰੋਧੀ ਸੀਗਾ, ਕਿ ਨਸ਼ੇ ਕਰਨ ਵਾਲਿਆਂ ਨੂੰ ਰੋਕਦਾ ਸੀ ਤੇ ਜਿਹੜੇ ਕਿ ਚਿੱਟਾ ਵਗੈਰਾ ਪਿੰਡ ਦੇ ਵਿੱਚ ਵੇਚਦੇ ਉਹਨਾਂ ਨੂੰ ਰੋਕਦਾ ਸੀ। ਤੇ ਕੁਝ ਇਹ ਜ਼ਿਆਦਾ ਕਾਰਨ ਰਹੇ ਤੇ ਕੁਝ ਜਿਹੜਾ ਹਾਰਿਆ ਹੋਇਆ ਸਰਪੰਚ ਸੀਗਾ ਉਹ ਰੰਜਿਸ਼ ਰੱਖਦਾ ਸੀ ਤੇ ਉਸ ਨੇ 30-40 ਬੰਦੇ ਆਪਦੇ ਸ਼ਹਿਰ ਤੋਂ, ਪਿੰਡ ਤੋਂ ਬਾਹਰੋਂ ਵੀ ਬੁਲਾਏ ਹੋਏ ਸਨ ਤੇ ਪ੍ਰੀ ਪਲਾਨ ਇਹ ਜਿਹੜੀ murder ਦੀ ਸਕੀਮ ਬਣਾਈ ਹੋਈ ਸੀਗੀ ਤੇ ਉਹਨਾਂ ਨੇ ਤੇਜ਼ ਹਥਿਆਰਾਂ ਦੇ ਨਾਲ murder ਕੀਤਾ ਤੇ 4-5 ਫਾਇਰ ਵੀ ਕੀਤੇ ਉਹਨਾਂ ਨੇ ਜੀ।
ਤੇ ਕੀ ਉਹਨਾਂ ਲੋਕਾਂ ਦੇ ਬਾਰੇ ਪਤਾ ਲੱਗ ਗਿਆ ਜਿਨ੍ਹਾਂ ਦੇ ਵੱਲੋਂ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ?
ਹਾਂਜੀ, ਉਹ ਇੱਕ ਤਾਂ ਮਤਲਬ ਕਿ ਜਿਹੜਾ ਮਤਲਬ ਸਰਪੰਚੀ ਦੀ ਹੈ ਵੋਟਾਂ ਦੇ ਵਿੱਚ ਹਾਰਿਆ ਸੀਗਾ, ਇੱਕ ਤਾਂ ਉਹ ਆ ਤੇ ਨਾਲ ਉਹਦੇ ਜਿਹੜੇ ਸਮਰਥਕ ਸੀਗੇ, ਉਹਦੇ ਖਾਸ ਬੰਦੇ ਸੀਗੇ ਜਿਹੜੇ ਪੜੋਸ ਦੇ ਹੀ ਸੀਗੇ ਰਹਿਣ ਵਾਲੇ, ਤੇ ਉਹ ਸੀਗੇ ਜਿਨ੍ਹਾਂ ਦੀ ਕਿ ਪੁਲਿਸ ਜਲਦੀ ਹੀ ਪੁਲਿਸ ਨਾਲ ਸਾਡਾ ਵਾਰਤਾਲਾਪ ਹੋ ਰਹੀ ਹੈ। ਉਹ ਕਹਿ ਰਹੇ ਆ ਕਿ ਵੀ ਬੜੀ ਜਲਦੀ ਹੀ ਉਹਨਾਂ ਦੇ ਮੇਨ ਜਿਹੜੇ ਕਤਲ ਕਰਨ ਵਾਲੇ ਬੰਦੇ ਉਹਨਾਂ ਨੂੰ ਫੜ ਲਿੱਤਾ ਜਾਵੇਗਾ ਜੀ।
ਪ੍ਰਵੀਨ, ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਕਈ ਐਂਗਲ ਇਸ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੇ ਨੇ। ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਨਸ਼ੇ ਦਾ ਵਿਰੋਧੀ ਸੀ, ਨਸ਼ੇ ਕਰਨ ਤੋਂ ਰੋਕਦਾ ਸੀ ਤੇ ਨਸ਼ੇ ਤਸਕਰਾਂ ਦੀ ਇਨਵੋਲਵਮੈਂਟ ਜਿਹੜੀ ਹੈ ਨਜ਼ਰ ਆ ਰਹੀ ਹੈ, ਲੇਕਿਨ ਸਿਰਫ ਇੱਕ ਹਫ਼ਤੇ ਤੋਂ ਵੀ ਘੱਟ ਦਾ ਸਮਾਂ ਚੋਣਾਂ ਦੇ ਵਿੱਚ ਰਹਿ ਗਈਆਂ ਨੇ। ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਆ ਕੀ ਇਹ ਸਿਆਸਤ ਨਜ਼ਰ ਆ ਰਹੀ ਹੈ ਜਾਂ ਫਿਰ ਸਿਰਫ ਨਸ਼ੇ ਤੱਕ ਹੀ ਗੱਲ ਰੁਕੀ ਹੋਈ ਹੈ?
ਜੀ, ਇਹ ਦੋਨੇ ਚੀਜ਼ਾਂ ਹੀ ਕਹਿ ਸਕਦੇ ਆ, ਕਿਉਂਕਿ ਇਹ ਜਿਹੜਾ ਕਿ ਸਰਪੰਚ ਸੀਗਾ ਇਹ ਨਸ਼ੇ ਨੂੰ ਰੋਕਦਾ ਸੀ। ਕੱਲ ਵੀ ਇਹ ਇੱਕ ਚਿੱਟੇ ਵਾਲੇ ਬੰਦੇ ਨੂੰ ਇਹ ਰੋਕ ਕੇ ਆਇਆ ਸੀਗਾ ਕਿ ਉਹਨੇ ਆਖਿਆ ਸੀਗਾ ਕਿ ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਵਾਂਗਾ, ਤੇ ਕੁਝ ਉਹ ਨਸ਼ੇ ਵਾਲੇ ਵੀ ਸੀ ਤੇ ਕੁਝ ਜਿਹੜੀ ਕਿ ਹੈਲਪ ਉਹਦੀ ਜਿਹੜੀ ਹਾਰਿਆ ਹੋਇਆ ਸਰਪੰਚ ਸੀ ਉਸ ਨੇ ਕੀਤੀ। ਇਹਨਾਂ ਦੀ ਪ੍ਰੀ ਪਲਾਨ ਸੀਗੀ, ਇਹ ਬਾਹਰੋਂ ਬੰਦੇ ਬੁਲਾਏ ਹੋਏ ਸੀਗੇ, ਬਰਛੇ ਗੰਡਾਸੇ ਸਾਰਾ ਕੁਝ ਸੀਗਾ ਜੀ, ਤੇਜ਼ ਹਥਿਆਰ ਤੇ ਪਿਸਟਲ ਵਗੈਰਾ ਵੀ ਇਹਨਾਂ ਕੋਲੇ ਸੀਗੇ। ਇਹਨਾਂ ਨੇ ਅੱਧਾ ਘੰਟੇ ਦੇ ਕਰੀਬ ਮਤਲਬ ਕਿ ਜਿਹੜੀ ਫਾਇਰ ਮਤਲਬ 5-6 ਫਾਇਰ ਵੀ ਕੀਤੇ, ਅੱਧਾ ਘੰਟਾ ਇਹਨਾਂ ਨੇ ਪੂਰੀ ਉੱਥੇ ਆਪਦੀ ਜਿਹੜੀ ਕਿ
ਘਰ ਦੇ ਬਾਹਰ ਉਹਨਾਂ ਨੇ ਆਪਦੀ ਬਦਮਾਸ਼ੀ ਦਿਖਾਈ ਤੇ ਬੇਰਹਿਮੀ ਦੇ ਨਾਲ ਕਤਲ ਕੀਤਾ ਬਾਹਰ ਕੱਢ ਕੇ ਉਹਦੇ ਘਰ ਚੋਂ।
ਕੀ ਉਸ ਵੇਲੇ ਉਹਨਾਂ ਦੇ ਨਾਲ ਕੋਈ ਹੋਰ ਮੌਜੂਦ ਨਹੀਂ ਸੀ?
ਜੀ, ਉਹ ਪਰਿਵਾਰਕ ਮੈਂਬਰ ਸੀਗੇ, ਹੋਰ ਤਾਂ ਕੋਈ। ਰਾਤ ਦਾ ਟਾਈਮ ਸੀ, 7:30 ਵਜੇ ਦਾ ਟਾਈਮ ਸੀ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਆ ਜਿਹੜੇ ਉਹ 6, 6:30 ਵਜੇ ਹੀ ਪਿੰਡਾਂ 'ਚ ਘਰਾਂ ਦੇ ਵਿੱਚ ਲੋਕ ਵੜ ਜਾਂਦੇ ਆ ਜੀ।
ਬਿਲਕੁਲ। ਆਮ ਆਦਮੀ ਪਾਰਟੀ ਦੇ ਕਿਸੇ ਆਗੂ ਦੇ ਵੱਲੋਂ ਕੋਈ ਇਸ ਤੇ ਪ੍ਰਤੀਕਿਰਿਆ ਸਾਹਮਣੇ ਆਈ ਹੈ?
ਹਾਂ, ਜਿਹੜਾ ਲਾਭ ਸਿੰਘ ਉਗੋਕੇ ਹੈ, ਜਿਹੜਾ ਕਿ ਭਦੌੜ ਦਾ ਐਮਐਲਏ ਆ, ਤੇ ਉਹਦੇ ਨਾਲ ਰਾਤ ਵੀ ਅਸੀਂ ਗੱਲਬਾਤ ਕੀਤੀ ਸੀ ਤੇ ਉਹਨਾਂ ਵੱਲੋਂ ਬੜਾ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਇਸ ਦੀ ਅਸੀਂ ਇੱਕ ਮਤਲਬ ਕਿ ਕਹਿੰਦੇ ਬਹੁਤ ਹੀ ਨਿੰਦਾ ਕਰਦੇ ਹਾਂ ਤੇ ਇਸ ਦਾ ਅਸੀਂ
ਆਖਰੀ ਸਵਾਲ ਪ੍ਰਵੀਨ ਤੁਹਾਡੇ ਤੋਂ, ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਕਿੱਥੇ ਤੱਕ ਪਹੁੰਚੀ ਹੈ, ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ?
ਅਸੀਂ ਹੁਣੇ-ਹੁਣੇ ਮਤਲਬ ਕਿ ਉਸੇ ਪਿੰਡ ਦੇ ਵਿੱਚ ਜਾ ਕੇ ਆਏ ਆ, ਉੱਥੇ ਦੇਖਿਆ ਕਿ ਪੁਲਿਸ ਨੇ ਉਹ ਤਿੰਨੇ ਘਰ ਪੂਰੀ ਤਰ੍ਹਾਂ ਖੰਗਾਲੇ ਆ, ਉਹਨਾਂ ਚੋਂ ਮਾਰੂ ਹਥਿਆਰ ਕਾਫੀ ਮਾਤਰਾ ਦੇ ਵਿੱਚ ਹੁਣ ਵੀ ਉਹਨਾਂ ਨੂੰ ਮਤਲਬ ਕਿ ਜਿਹੜੇ ਕੀ ਆ ਬਰਾਮਦ ਹੋਏ ਆ, ਕਿਰਪਾਨਾਂ ਮਿਲੀਆਂ ਨੇ, ਗੰਡਾਸੇ ਮਿਲੇ ਆ, ਕਾਫੀ ਜ਼ਿਆਦਾ ਤਿੰਨਾਂ ਘਰਾਂ ਤੋਂ ਮਤਲਬ ਜਿਹੜੇ ਹਥਿਆਰ ਆ ਉਹ ਹੁਣ ਵੀ ਬਰਾਮਦ ਹੋਏ ਆ ਤੇ ਪੁਲਿਸ ਮਤਲਬ ਕਿ ਤੇਜ਼ੀ ਦੇ ਨਾਲ ਉਹ ਮਤਲਬ ਘਰਾਂ ਦੀ ਤਲਾਸ਼ੀ ਲੈ ਰਹੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪ੍ਰਵੀਨ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦਾ ਕਤਲ ਹੋਇਆ ਹੈ।